ਇੱਕ ਨਵੰਬਰ ਤੋਂ ਹੋਣ ਵਾਲੇ ਨੇ ਕੁਝ ਅਜਿਹੇ ਬਦਲਾਵ ਤੇ ਇਹਨਾਂ ਬਦਲਾਵਾਂ ਨੂੰ ਤੁਹਾਨੂੰ ਮੰਨਣਾ ਪਵੇਗਾ। ਯਾਨੀ ਕਿ ਇੱਕ ਨਵੰਬਰ ਤੋਂ ਅਧਾਰ ਕਾਰਡ ਦੇ ਨਿਯਮਾਂ ਦੇ ਵਿੱਚ ਵੱਡੇ ਪੱਧਰ ਦਾ ਬਦਲਾਵ ਹੋਣ ਵਾਲਾ ਹੈ। ਨਵੰਬਰ ਮਹੀਨੇ ਦੇ ਵਿੱਚ ਕੁਝ ਅਜਿਹੇ ਬਦਲਾਵ, ਅਜਿਹੇ ਨਵੇਂ ਨਿਯਮ ਲਾਗੂ ਹੋਣ ਵਾਲੇ ਨੇ, ਜਿਨ੍ਹਾਂ ਦੇ ਨਾਲ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਫਾਇਦਾ ਤੇ ਕੁਝ ਚੀਜ਼ਾਂ ਦੇ ਵਿੱਚ ਤੁਹਾਡੀਆਂ ਜੇਬਾਂ ਤੇ ਡਾਕਾ ਵੀ ਪੈਣ ਵਾਲਾ ਹੈ। ਪੂਰੀ ਖਬਰ, ਪੂਰੀ ਜਾਣਕਾਰੀ ਅਸੀਂ ਵਿਸਥਾਰ ਦੇ ਨਾਲ ਸਾਂਝੀ ਕਰਾਂਗੇ ਤੇ ਨਾਲ ਦੀ ਨਾਲ ਦੱਸਾਂਗੇ ਕਿ ਆਖਰ ਹੁਣ ਕੀ ਕੁਝ ਵੱਡੇ ਬਦਲਾਵ ਨੇ। ਜਾਣਕਾਰੀ ਤੁਹਾਡੇ ਲਈ ਜਾਣਨੀ ਬੇਹੱਦ ਜ਼ਰੂਰੀ ਬਣਦੀ ਹੈ ਤੇ ਜ਼ਰਾ ਖਬਰ ਤੇ ਗੌਰ ਜ਼ਰੂਰ ਕਰਨਾ। ਦੱਸਿਆ ਜਾ ਰਿਹਾ ਹੈ ਕਿ ਇੱਕ ਨਵੰਬਰ ਦੋ ਹਜ਼ਾਰ ਪੱਚੀ ਤੋਂ ਦੇਸ਼ ਭਰ 'ਚ ਅਧਾਰ ਕਾਰਡ ਨਾਲ ਸੰਬੰਧਿਤ ਕਈ ਵੱਡੇ ਨਿਯਮ ਲਾਗੂ ਹੋਣ ਜਾ ਰਹੇ ਨੇ। Unique Identification Authority of India U I D A I ਦੇ ਆਧਾਰ ਸੇਵਾਵਾਂ ਨੂੰ ਹੋਰ ਤੇਜ਼, ਆਸਾਨ ਅਤੇ ਸੁਰੱਖਿਅਤ ਬਣਾਉਣ ਲਈ ਨਵੀਆਂ ਵਿਵਸਥਾਵਾਂ ਦਾ ਐਲਾਨ ਕੀਤਾ ਹੈ। ਹੁਣ ਲੋਕ ਸਿਰਫ ਇੱਕ ਕਲਿੱਕ ਕਰਕੇ ਘਰ ਬੈਠੇ ਆਪਣੇ ਆਧਾਰ ਦੀਆਂ ਮੁੱਖ ਜਾਣਕਾਰੀਆਂ ਜਿਵੇਂ ਨਾਮ, ਪਤਾ, ਜਨਮ ਤਰੀਕ ਅਤੇ ਮੋਬਾਈਲ ਨੰਬਰ ਅਪਡੇਟ ਕਰ ਸਕਦੇ ਨੇ। ਪਹਿਲਾਂ ਜੋ ਸੀ ਤੁਹਾਨੂੰ ਜੋ ਹੈ ਕੇਂਦਰਾਂ ਦੇ ਵਿੱਚ ਜਾਣਾ ਪੈਂਦਾ ਸੀਗਾ, ਪਰ ਇਹ ਸਾਰੇ ਕੰਮ ਆਧਾਰ ਸੈਂਟਰਾਂ 'ਚ ਜਾਂ ਦੁਕਾਨਾਂ 'ਚ ਹੁੰਦੇ ਸੀ, ਪਰ ਹੁਣ ਪੂਰਾ ਪ੍ਰਕਿਰਿਆ ਜਿਹੜੀ ਆਨਲਾਈਨ ਡਿਜੀਟਲ ਤਰੀਕੇ ਨਾਲ ਹੋਵੇਗੀ। ਇਸ ਨਾਲ ਸਮੇਂ ਅਤੇ ਪੈਸੇ ਦੀ ਬਚਤ ਹੋਵੇਗੀ। U I D A I ਦੇ ਨਵੇਂ ਨਿਯਮ ਸਿਸਟਮ ਅਨੁਸਾਰ ਜਾਣਕਾਰੀ ਅਪਡੇਟ ਕਰਦੇ ਸਮੇਂ ਤੁਹਾਨੂੰ ਆਪਣੀ ਪਹਿਚਾਣ ਸਾਬਤ ਕਰਨੀ ਹੋਵੇਗੀ। ਇਸ ਲਈ ਸਾਰੇ ਦਸਤਾਵੇਜ਼ਾਂ ਦੀ ਲੋੜ ਪਵੇਗੀ। ਤੁਹਾਡੇ ਕੋਲ ਤੁਹਾਡਾ PAN card, passport, driving licence, ration card ਜਾਂ ਜਨਮ ਸਰਟੀਫਿਕੇਟ ਹੋਣਾ ਜ਼ਰੂਰੀ ਹੈ। ਨਵੀਂ ਇੰਟਰਲਿੰਕਡ ਵੈਰੀਫਿਕੇਸ਼ਨ ਸਿਸਟਮ ਨਾਲ ਡਾਟਾ ਤੁਰੰਤ ਅਪਡੇਟ ਹੋਵੇਗਾ ਤੇ ਇਸ ਦੀ ਸੁਰੱਖਿਆ ਵੀ ਹੋਰ ਮਜ਼ਬੂਤ ਹੋ ਜਾਵੇਗੀ। ਇਸ ਦੇ ਨਾਲ U I D A I ਦੇ ਆਧਾਰ ਸੈਂਟਰਾਂ ਤੇ ਲੱਗਣ ਵਾਲੀ ਫੀਸ ਦਾ ਜਿਹੜਾ ਸਟਰਕਚਰ ਆ, ਉਹ ਵੀ ਬਦਲਿਆ ਗਿਆ। ਹੁਣ ਲੋਕ ਆਪਣੀ ਸੁਵਿਧਾ ਅਨੁਸਾਰ ਆਨਲਾਈਨ ਜਾਂ ਆਫਲਾਈਨ ਦੋਨਾਂ ਤਰੀਕਿਆਂ ਚੋਂ ਕਿਸੇ ਨੂੰ ਵੀ ਚੁਣ ਸਕਦੇ ਨੇ। ਸਰਕਾਰ ਨੇ ਸਪਸ਼ਟ ਕਰ ਦਿੱਤਾ ਹੈ ਕਿ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਆਧਾਰ ਅਤੇ ਪੈਨ ਨੂੰ ਲਿੰਕ ਕਰਨਾ ਜ਼ਰੂਰੀ ਹੈ। ਜੇਕਰ ਇਹ ਪ੍ਰਕਿਰਿਆ ਇਸ ਤਰੀਕੇ ਤੱਕ ਪੂਰੀ ਨਹੀਂ ਹੁੰਦੀ ਹੈ, ਤਾਂ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਤੁਹਾਡਾ ਪੈਨ ਕਾਰਡ ਨਾਮਨਜ਼ੂਰ ਮੰਨਿਆ ਜਾਵੇਗਾ ਅਤੇ ਨਵੇਂ ਪੈਨ ਕਾਰਡ ਲਈ ਅਰਜ਼ੀ ਦਿੰਦਿਆਂ ਹੁਣ ਆਧਾਰ ਨੰਬਰ ਦੇਣਾ ਲਾਜ਼ਮੀ ਹੋਵੇਗਾ। ਬੈਂਕਿੰਗ ਅਤੇ ਫਾਈਨੈਂਸ਼ੀਅਲ ਖੇਤਰ ਲਈ K Y C system ਨੂੰ ਵੀ ਆਧੁਨਿਕ ਬਣਾਇਆ ਗਿਆ। ਹੁਣ ਗਾਹਕ ਆਪਣੀ ਪਹਿਚਾਣ O T P, video call ਜਾਂ ਆਹਮਣੇ ਸਾਹਮਣੇ ਵੈਰੀਫਿਕੇਸ਼ਨ ਰਾਹੀਂ ਕਰ ਸਕਣਗੇ। ਇਸ ਨਾਲ ਪ੍ਰਕਿਰਿਆ ਜਿਹੜੀ ਆ ਪੇਪਰਲੈਸ ਜਾਂ ਤੇਜ਼ ਅਤੇ ਸੁਰੱਖਿਅਤ ਬਣ ਜਾਵੇਗੀ। ਦੱਸ ਦਈਏ ਕਿ ਬਹੁਤ ਸਾਰੇ ਨਵੇਂ ਤਰੀਕੇ ਨੇ ਉਹ ਅਪਣਾਏ ਜਾ ਰਹੇ ਨੇ। ਇਹਨਾਂ ਨਵੇਂ ਤਰੀਕਿਆਂ ਦੇ ਨਾਲ ਹੁਣ ਸਾਰੀ ਮਜ਼ਬੂਤੀ ਵੀ ਹੋ ਗਈ ਹੈ। ਕੋਈ ਵੀ ਡਾਟਾ ਤੁਹਾਡਾ ਲੀਕ ਨਹੀਂ ਹੋ ਸਕਦਾ। ਤੁਹਾਡੀ ਜਾਣਕਾਰੀ ਨੂੰ ਮਜ਼ਬੂਤ ਕਰ ਦਿੱਤਾ ਗਿਆ, ਜਿਸ ਦੇ ਨਾਲ ਤੁਹਾਨੂੰ ਬਹੁਤ ਵੱਡੇ ਪੱਧਰ ਤੇ ਫਾਇਦੇ ਹੋਣ ਵਾਲੇ ਨੇ। ਦੱਸ ਦਈਏ ਕਿ U I D A I ਦਾ ਮਕਸਦ ਇਹ ਹੈ ਕਿ ਆਧਾਰ ਸੇਵਾਵਾਂ ਨੂੰ ਪੂਰੀ ਤਰ੍ਹਾਂ ਡਿਜੀਟਲ, ਪਾਰਦਰਸ਼ੀ ਅਤੇ ਸਭ ਲਈ ਪਹੁੰਚਣ ਯੋਗ ਬਣਾਇਆ ਜਾਵੇ। ਹੁਣ ਦੇਸ਼ ਦੇ ਕਿਸੇ ਵੀ ਕੋਨੇ 'ਚ ਬੈਠਾ ਵਿਅਕਤੀ ਆਪਣਾ ਆਧਾਰ ਤੁਰੰਤ ਅਪਡੇਟ ਕਰ ਸਕਦਾ ਹੈ। ਇਸ ਦੇ ਨਾਲ ਨਾ ਸਿਰਫ ਸਰਕਾਰੀ ਸੇਵਾਵਾਂ ਦਾ ਲਾਭ ਲੈਣਾ ਆਸਾਨ ਹੋਵੇਗਾ, ਸਗੋਂ ਪਹਿਚਾਣ ਨਾਲ ਜੁੜੀਆਂ ਗਲਤੀਆਂ ਤੇ ਧੋਖਾਧੜੀ ਦੀ ਸੰਭਾਵਨਾ ਵੀ ਬਹੁਤ ਘਟ ਜਾਵੇਗੀ। ਯਾਨੀ ਕਿ ਹੁਣ ਇੱਕ ਨਵੰਬਰ ਤੋਂ ਅਧਾਰ ਕਾਰਡ ਦੇ ਨਾਲ ਜੁੜੀਆਂ ਸਾਰੀਆਂ ਚੀਜ਼ਾਂ ਡਿਜੀਟਲ ਹੋਣ ਵਾਲੀਆਂ ਨੇ। ਤੁਸੀਂ ਤੁਹਾਡੇ ਤੇ ਹੋਵੇਗਾ, ਤੁਸੀਂ ਘਰ ਬਹਿ ਕੇ ਅਪਡੇਟ ਕਰਨਾ ਹੈ ਜਾਂ ਫਿਰ ਤੁਸੀਂ ਸੇਵਾ ਕੇਂਦਰ ਦੇ ਵਿੱਚ ਜਾ ਕੇ ਸਾਰੀਆਂ ਚੀਜ਼ਾਂ ਨੂੰ ਅਪਡੇਟ ਕਰਵਾਉਣਾ। ਪਰ ਹੁਣ ਵੱਡੀ ਸਹੂਲਤਾਂ ਸਰਕਾਰ ਤੁਹਾਨੂੰ ਦੇਣ ਵਾਲੀ ਹੈ ਔਰ ਧੋਖਾਧੜੀ ਨੂੰ ਰੋਕਣ ਦੇ ਲਈ ਵੀ ਵੱਡੇ ਕਦਮ ਚੱਕੇ ਜਾਣਗੇ।